ਧਨਾਸਰੀ ਮਹੱਲਾ ਪੰਜਵਾਂ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਤਿਨ ਹੀ ਸੁਣਿਆ ਦੁਖ ਸੁਖ ਮੇਰਾ, ਤਉ ਵਿਦ ਨੀਕੀ ਖਟਾਨੀ। ਜਿਸ ਕਾ ਤਨ ਮਨ ਧਨ ਸਭ ਤਿਸ ਕਾ, ਸੋਈ ਸੁਘੜ ਸੁਜਾਨੀ। ਤਿਨ ਹੀ ਸੁਣਿਆ ਦੁਖ ਸੁਖ ਮੇਰਾ, ਤਉ ਵਿਦ ਨੀਕੀ ਖਟਾਨੀ। ਜੀ ਕੀ ਏਕੈ ਹੀ ਪਹਿ ਮਾਨੀ, ਅਵਰ ਜਤਨ ਕਰ ਰਹੇ ਬਹੁ ਤੇਰੇ, ਤਿਨ ਤਿਲ ਨਹੀਂ ਕੀਮਤ ਜਾਨੀ। ਰਹਾਉ। ਅੰਮ੍ਰਿਤ ਨਾਮ ਨਿਰਮੋਲਕ ਹੀਰਾ, ਗੁਰ ਦੀਨੋ ਮਨ ਤਾਨੀ। ਡਿਗੈ ਨ ਡੋਲੈ ਦ੍ਰਿੜ ਕਰ ਰਹਿਓ, ਪੂਰਨ ਹੋਏ ਤ੍ਰਿਪਤਾਨੀ। ਹੋਏ ਜੋ ਬੀਚ ਹਮ ਤੁਮ ਕਛ ਹੋਤੇ, ਤਿਨ ਕੀ ਬਾਤ ਬਲਾਨੀ। ਅਲੰਕਾਰ ਮਿਲ ਥੈਲੀ ਹੋਈ ਹੈ, ਤਾਂ ਤੇ ਕਣਕ ਵਖਾਨੀ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਬਾਜੇ ਅਨਹਦ ਬਾਣੀ। ਕਹੋ ਨਾਨਕ ਨਿਹਚਲ ਘਰ ਬਾਂਧਿਓ, ਗੁਰ ਕੀਓ ਬੰਧਾਨੀ। ਪ੍ਰਗਟਿਓ ਜੋਤ ਸਹਿਜ ਸੁਖ ਸੋਭਾ, ਬਾਜੇ ਅਨਹਦ ਬਾਣੀ। ਕਹੋ ਨਾਨਕ ਨਿਹਚਲ ਘਰ ਬਾਂਧਿਓ, ਗੁਰ ਕੀਓ ਬੰਧਾਨੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਪਾਰ ਕਿਰਪਾ ਕੀਤੀ ਸਤਿਗੁਰੂ ਜੀ ਨੇ। ਅੰਮ੍ਰਿਤ ਵੇਲੇ ਸਾਨੂੰ ਉਪਦੇਸ਼ ਬਖਸ਼ਿਸ਼ ਕੀਤੇ, ਕਿਉਂਕਿ ਸਤਿਗੁਰੂ ਤਰੁੱਠ ਕੇ ਗੁਰਸਿੱਖ ਨੂੰ ਅੰਮ੍ਰਿਤ ਵੇਲੇ ਉਹਦੀ ਝੋਲੀ ਵਿੱਚ ਉਹ ਦਾਤ ਪਾਉਂਦੇ ਨੇ ਜਿਹਦੇ ਨਾਲ ਉਹਦਾ ਜੀਵਨ ਸਫਲ ਹੋ ਜਾਵੇ। ਅੱਜ ਅੰਮ੍ਰਿਤ ਵੇਲੇ ਜਿਹੜੇ ਹੁਕਮਨਾਮੇ ਬਖਸ਼ਿਸ਼ ਕੀਤੇ ਆ ਨਾ, ਉਹਦੇ 'ਚ ਇੱਕ ਗੱਲ ਸਪਸ਼ਟ ਕਰ ਦਿੱਤੀ ਸਤਿਗੁਰੂ ਜੀ ਨੇ। ਕਹਿੰਦੇ ਵੀ ਜਿਹਦਾ ਦਿੱਤਾ ਹੋਇਆ ਇਹ ਸਰੀਰ ਹੈ, ਮਨ ਜਿਸ ਅਕਾਲ ਪੁਰਖ ਵਾਹਿਗੁਰੂ ਨੇ ਸਾਨੂੰ ਬਖਸ਼ਿਸ਼ ਕੀਤਾ ਹੈ, ਇਹ ਧਨ ਜਿਹੜਾ ਨਾ ਪਦਾਰਥ ਹੈ, ਇਹ ਵੀ ਉਹਦੇ ਦਿੱਤੇ ਹੋਏ ਨੇ। ਤੇ ਉਹ ਸਾਡੇ ਦੁੱਖਾਂ ਦੀ ਅਰਦਾਸ ਨੂੰ ਸੁਣ ਕੇ ਨਾ ਉਹਨਾਂ ਨੂੰ ਸੁੱਖਾਂ ਵਿੱਚ ਬਦਲ ਦਿੰਦਾ ਹੈ।
ਤੇ ਇੱਕ ਗੱਲ ਸਪਸ਼ਟ ਹੋ ਗਈ, ਰਹਾਉ ਵਾਲੀਆਂ ਪੰਕਤੀਆਂ 'ਚ ਕਹਿੰਦੇ ਜੀਵ ਦੀ ਅਰਦਾਸ ਜਿਹੜੀ ਹੈ ਨਾ, ਇੱਕੋ ਇੱਕ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ 'ਚ ਪ੍ਰਵਾਨ ਹੁੰਦੀ ਹੈ। ਜਿਹੜੇ ਹੋਰ ਸੁੱਖਾਂ ਦੀ ਪ੍ਰਾਪਤੀ ਵਾਸਤੇ ਯਤਨ ਕਰਨੇ ਆ, ਅੱਗੇ ਜਾ ਕੇ ਤਿਲ ਜਿੰਨੀ ਵੀ ਉਹਦੀ ਕੀਮਤ ਨਹੀਂ ਪੈਂਦੀ। ਆਪਾਂ ਇੱਕ ਗੱਲ ਆਮ ਕਹਿੰਦੇ ਆ ਵੀ ਜੋ ਕਰਮਾਂ ਵਿੱਚ ਲਿਖਿਆ, ਜੋ ਭਾਗਾਂ ਵਿੱਚ ਲਿਖਿਆ, ਉਹ ਬਦਲਦਾ ਨਹੀਂ। ਪਰ ਜੇ ਬਖਸ਼ਿਸ਼ ਹੋ ਜਾਵੇ ਨਾ, ਕਿਰਪਾ ਹੋ ਜਾਵੇ, ਤੇ ਕਰਮਾਂ ਨੂੰ ਸੁਖਾਲੇ ਸਤਿਗੁਰੂ ਬਣਾ ਦਿੰਦੇ। ਆਮ ਆਦਮੀ ਦੀ ਗੱਲ ਤੁਸੀਂ ਜਦੋਂ ਸੁਣੋਗੇ ਨਾ, ਜਿਹੜਾ 500 ਰੁਪਈਆ ਕਮਾਉਂਦਾ ਹੈ, ਜੋ 1000 ਰੁਪਈਆ ਕਮਾਉਣ ਲੱਗ ਪਿਆ, ਉਹ ਕਹਿੰਦਾ ਚੰਗੇ ਦਿਨ ਆ ਗਏ। ਜਿਹੜਾ 1000 ਰੁਪਈਆ ਕਮਾਉਂਦਾ, ਜੇ 2000 ਕਮਾਉਣ ਲੱਗ ਪਿਆ ਨਾ, ਉਹ ਕਹਿੰਦਾ ਜੀ ਚੰਗੇ ਦਿਨ ਆ ਗਏ ਹੁਣ ਸਾਡੇ। ਜਿਹਦੀ ਇੱਕ ਫੈਕਟਰੀ ਹੈ, ਉਹਨੇ ਦੋ ਫੈਕਟਰੀਆਂ ਲਾ ਲਈਆਂ, ਉਹ ਕਹਿੰਦਾ ਜੀ ਚੰਗੇ ਦਿਨ ਆ ਗਏ। ਆ ਤੁਸੀਂ ਪਿੱਛੇ ਜਿਹੇ ਪ੍ਰਧਾਨ ਮੰਤਰੀ ਤੋਂ ਵੀ ਸੁਣਿਆ ਹੋਣਾ ਨਾ, ਉਹ ਵੀ ਇਹ ਗੱਲ ਕਹਿੰਦਾ ਹੁੰਦਾ ਸੀ ਵੀ ਚੰਗੇ ਦਿਨ ਆਉਣਗੇ। ਉਹਦੇ ਤਾਂ ਆ ਗਏ, ਲੋਕਾਂ ਦੇ ਭਾਵੇਂ ਨਾ ਆਉਣ। ਪਰ ਸਤਿਗੁਰੂ ਨਹੀਂ ਇਹ ਗੱਲ ਨੂੰ ਮੰਨਦੇ, ਕਹਿੰਦੇ ਤੇਰੇ ਕੋਲ ਜਿੰਨਾ ਮਰਜ਼ੀ ਧਨ ਆ ਜਾਵੇ, ਜਿੰਨੇ ਮਰਜ਼ੀ ਪਦਾਰਥ ਆ ਜਾਣ। ਹੁਣ ਰਾਵਣ ਕੋਲੇ ਕੀ ਘਾਟਾ ਸੀਗਾ? ਲੰਕਾ ਵੀ ਸੋਨੇ ਦੀ ਸੀ ਤੇ ਪਦਾਰਥ ਤਾਂ ਉਹਦੇ ਪਦਾਰਥਾਂ ਦੀ ਕੀ ਘਾਟ ਸੀ ਉਹਦੇ ਕੋਲੇ? ਪਰ ਸਤਿਗੁਰੂ ਪਾਤਸ਼ਾਹ ਜੀ ਕਹਿੰਦੇ ਨੇ, ਕਹਿੰਦੇ ਉਹ ਘੜੀ ਸੁਲੱਖਣੀ ਹੈ, ਉਹ ਦਿਨ ਸੁਲੱਖਣਾ ਹੈ, ਉਹ ਟਾਈਮ ਸੁਲੱਖਣਾ ਚੰਗਾ ਹੈ। ਸੁਲੱਖਣੇ ਦਾ ਭਾਵ ਵੀ ਆਪਾਂ ਜੇ ਦੂਜੇ ਪਾਸੇ ਵੀ ਆਮ ਬੋਲੀ 'ਚ ਵੀ ਲਾਈਏ ਨਾ, ਵੀ ਉਹ ਘੜੀ, ਉਹ ਦਿਨ ਚੰਗਾ ਸਾਡੇ ਵਾਸਤੇ। ਕਿਹੜਾ? ਜਿੱਦੇ ਅਸੀਂ ਗੁਰੂ ਨਾਲ ਜੁੜਦੇ ਹਾਂ, ਜਿੱਦੇ ਪਰਮੇਸ਼ਰ ਦੀ ਬੰਦਗੀ ਨਾਲ ਜੁੜਦੇ ਹਾਂ। ਉਹ ਘੜੀ, ਉਹ ਦਿਨ, ਉਹ ਪਲ ਸਾਡੇ ਵਾਸਤੇ ਚੰਗੇ ਨੇ, ਜਿੱਦੇ ਸਾਨੂੰ ਗੁਰੂ ਦੀ ਗੋਦ ਵਿੱਚ ਬੈਠਣਾ ਸੁਭਾਗ ਪ੍ਰਾਪਤ ਹੋ ਜੇ। ਨਹੀਂ ਬੈਠ ਸਕਦੇ ਸੀ, ਆਪਦੀ ਆਪ ਅਸੀਂ ਵਾਹਿਗੁਰੂ ਸ਼ਬਦ ਨਹੀਂ ਕਹਿ ਸਕਦੇ, ਪਰ ਜਦੋਂ ਗੁਰੂ ਦੀ ਕਿਰਪਾ ਹੁੰਦੀ ਹੈ ਨਾ, ਉਦੋਂ ਹੀ ਗੁਰੂ ਦੀ ਗੋਦ ਵਿੱਚ ਬੈਠਣ ਦਾ ਸੁਭਾਗ ਪ੍ਰਾਪਤ ਹੁੰਦਾ ਹੈ ਤੇ ਉਦੋਂ ਹੀ ਫਿਰ ਸਾਨੂੰ ਵਾਹਿਗੁਰੂ ਜਪਣ ਦਾ, ਗੁਰੂ ਕੇ ਉਪਦੇਸ਼ ਸੁਣਨ ਦਾ ਸੁਭਾਗ ਪ੍ਰਾਪਤ ਹੁੰਦਾ ਹੈ। ਹਾਂ, ਕਰਮ ਬਦਲਦੇ ਨੇ, ਸੁਭਾਅ ਬਦਲਦਾ ਹੈ, ਭਾਗ ਬਦਲਦੇ ਨੇ। ਸਤਿਗੁਰੂ ਉਹਨਾਂ ਨੂੰ ਥੋੜ੍ਹਾ ਜਿਹਾ ਨਾ ਕਿਸੇ ਹੋਰ ਤਰੀਕੇ ਦੇ ਨਾਲ ਬਦਲ ਕੇ, ਜ਼ਿਆਦਾਤਰ ਆਪਾਂ ਇਹੀ ਕਹਿੰਦੇ ਵੀ ਜਿਹੜੇ ਕਰਮਾਂ 'ਚ ਲਿਖਿਆ, ਵੀ ਸਤਿਗੁਰੂ ਜੀ ਵੀ ਕਹਿੰਦੇ ਆ ਜੋ ਲਿਖਿਆ ਕਰਤਾਰ, ਵੀ ਜੋ ਕਰਤਾਰ ਨੇ ਲਿਖ ਦਿੱਤਾ ਬਦਲ ਨਹੀਂ ਸਕਦੇ, ਪਰ ਬਦਲ ਸਕਦੇ ਨੇ। ਸਤਿਗੁਰੂ ਉਹਨੂੰ ਸੁਖਾਲੇ ਬਣਾਉਂਦੇ ਨੇ, ਬਦਲੇ ਜਾ ਸਕਦੇ। ਇੱਕ ਨਾ ਪੰਡਤ ਦੇ ਕੋਲ, ਕਿਉਂਕਿ ਇੱਕ ਤਾਂ ਹੁੰਦੀ ਹੈ ਸਾਖੀ, ਇੱਕ ਹੁੰਦੀ ਹੈ ਉਦਾਹਰਨ ਸਿੱਧ ਕਰਨ ਵਾਸਤੇ। ਸਾਖੀ ਤਾਂ ਹੁੰਦੀ ਹੈ ਜਿਹੜੀ ਕੋਈ ਹੋਈ ਹੈ, ਤੇ ਇੱਕ ਉਦਾਹਰਨ ਹੁੰਦੀ ਹੈ ਉਹ ਸਾਖੀ ਦੇ ਰੂਪ 'ਚ ਹੀ ਸੁਣੀ ਜਾਂਦੀ ਹੈ ਤੇ ਦੱਸੀ ਜਾਂਦੀ ਹੈ। ਕਹਿੰਦੇ ਪੰਡਤ ਦੇ ਕੋਲ ਕੋਈ ਗਿਆ, ਉਹ ਕਹਿਣ ਲੱਗਿਆ ਜੀ ਮੇਰੇ ਸਮਾਂ ਜਿਹੜਾ ਬੜਾ ਮਾੜਾ ਚੱਲ ਰਿਹਾ, ਤੇ ਕਿਸੇ ਨੇ ਕਿਹਾ ਵੀ ਪੰਡਤ ਹਰਿਦੁਆਰ ਰਹਿੰਦਾ ਇੱਕ, ਉਹਦੇ ਕੋਲ ਪਤਾ ਕਰੋ।
ਜੋਤਿਸ਼ ਵਿੱਦਿਆ ਜਿਹੜੀ ਹੈ ਨਾ, ਕੋਈ ਮਾੜੀ ਨਹੀਂ, ਬਹੁਤ ਤਕੜੀ ਜੋਤਿਸ਼ ਵਿੱਦਿਆ, ਬਹੁਤ ਵੱਡਾ ਗਿਆਨ ਹੈ। ਉਹ ਕਹਿਣ ਲੱਗੇ, ਉਹ ਜੋਤਸ਼ੀ ਆ, ਉਹਦੇ ਕੋਲ ਪੁੱਛ ਲਓ। ਉਹ ਗਿਆ ਤੇ ਜਦੋਂ ਘਰੇ ਗਿਆ ਨਾ, ਤੇ ਘਰ ਦੇ ਵਿੱਚ ਪੰਡਤ ਜੀ ਨਹੀਂ ਸਨ, ਤੇ ਪੰਡਤਾਣੀ ਸੀ, ਉਹਨੇ ਜਾ ਕੇ ਪੁੱਛਿਆ। ਕਹਿਣ ਲੱਗਾ, ਬੀਬਾ, ਪੰਡਤ ਜੀ ਨੂੰ ਮਿਲਣਾ ਸੀ। ਕਹਿੰਦੀ, ਇਹ ਪਤਾ ਨਹੀਂ ਕਿਹਦੇ ਕਿਹਦੇ ਨਾਲ ਉਹਦੀਆਂ ਦੋਸਤੀਆਂ ਨੇ, ਇੱਕ ਆ ਜਾਂਦਾ, ਇੱਕ ਜਾ ਵੜਦਾ, ਜਿਹੋ ਜਿਹਾ ਆਪ ਮਾੜਾ ਹੈ, ਉਹੋ ਜਿਹੇ ਲੋਕ ਮਾੜੇ ਇਕੱਠੇ ਕੀਤੇ। ਉਹ ਕਈ ਕੁਛ ਬੋਲ ਗਈ। ਕਹਿਣ ਲੱਗਾ, ਜੀ ਮੈਂ ਪੁੱਛਿਆ ਸੀ ਵੀ ਪੰਡਤ ਜੀ ਕਿੱਥੇ ਨੇ? ਕਹਿਣ ਲੱਗੇ, ਇੱਥੇ ਧੱਕੇ ਖਾਂਦਾ ਫਿਰਦਾ ਹੋਣਾ ਕਿਤੇ ਗੰਗਾ ਤੇ ਨਹਾਉਣ ਗਿਆ, ਜਾ ਤੂੰ ਵੀ ਡੁੱਬ ਜਾ ਉੱਥੇ ਜਾ ਕੇ। ਉਹਨੇ ਆਖਿਆ ਵੀ ਇੱਕ ਸ਼ੰਕਾ ਤਾਂ ਪਹਿਲਾਂ ਸੀ ਮਨ 'ਚ, ਇੱਕ ਨਵੀਂ ਸ਼ੰਕਾ ਹੋਰ ਖੜ੍ਹੀ ਹੋ ਗਈ। ਉਹਨੇ ਜਾ ਕੇ ਪੰਡਤ ਜੀ ਨੂੰ ਨਮਸਕਾਰ ਕੀਤੀ, ਪੁੱਛਿਆ, ਕਿੱਥੋਂ ਆਏ ਹੋ? ਕਹਿਣ ਲੱਗੇ, ਜੀ ਬੜੀ ਦੂਰੋਂ ਆਏ ਹਾਂ। ਉਹ ਕਹਿਣ ਲੱਗਾ, ਪੰਡਤ ਜੀ, ਸ਼ੰਕਾ ਤਾਂ ਇੱਕ ਲੈ ਕੇ ਆਇਆ ਸੀ ਤੇ ਦੋ ਪੈਦਾ ਹੋ ਗਈਆਂ। ਪੁੱਛਿਆ, ਕਹਿਣ ਲੱਗਾ, ਦੱਸੋ। ਕਹਿੰਦਾ, ਪਹਿਲਾਂ ਮੈਂ ਤੁਹਾਡੇ ਵਾਲੀ ਹੱਲ ਕਰ ਲਵਾਂ। ਪੰਡਤ ਜੀ, ਮੈਂ ਤੇ ਸੁਣਿਆ ਤੇ ਤੁਸੀਂ ਬੜੇ ਵਿਦਵਾਨ ਹੋ, ਤੇ ਤੁਹਾਡੇ ਘਰ ਵਾਲੇ, ਤੁਹਾਨੂੰ ਜੋਤਿਸ਼ ਤੋਂ ਇਹ ਨਹੀਂ ਪਤਾ ਲੱਗਿਆ ਵੀ ਜਿਹਦੇ ਨਾਲ ਮੈਂ ਵਿਆਹ ਕਰਾ ਰਿਹਾ ਤੇ ਉਹ ਇੰਨੀ ਰੁੱਖੀ ਸੁਭਾਅ ਦੀ ਹੈ? ਤੁਸੀਂ ਦੂਸਰਿਆਂ ਨੂੰ ਦੱਸਦੇ ਹੋ ਜੋਤਿਸ਼ ਚੋਂ, ਜੋਤਿਸ਼ ਵਿੱਦਿਆ ਤੁਸੀਂ ਪੜ੍ਹੀ ਹੋਈ ਹੈ, ਤੇ ਉਦੋਂ ਜੋਤਿਸ਼ ਤੋਂ ਕਿਉਂ ਨਹੀਂ ਕੰਮ ਲਿਆ ਵੀ ਜਿਹੜੀ ਘਰ ਵਾਲੀ ਨੂੰ ਮੈਂ ਵਿਆਹ ਕੇ ਲਿਜਾ ਰਿਹਾ ਉਹਦਾ ਸੁਭਾਅ ਮਾੜਾ ਹੈ, ਉਹ ਤਾਂ ਬੜਾ ਰੁੱਖਾ ਬੋਲਦੀ ਹੈ? ਉਹ ਕਹਿਣ ਲੱਗੇ, ਜੀ ਥੋੜ੍ਹਾ ਜਿਹਾ ਨਾ ਕਰਮਾਂ ਦਾ ਫਲ ਹੈ। ਕਹਿਣ ਲੱਗਾ, ਦੱਸੋ। ਕਹਿਣ ਲੱਗਿਆ ਪੰਡਤ ਵੀ ਇਹ ਪਿਛਲੇ ਜਨਮ 'ਚ ਨਾ ਗਧੇ ਦੀ ਜੂਨ 'ਚ ਸੀ ਤੇ ਇਹਦੇ ਲਾਗਾ ਲੱਗਿਆ ਹੋਇਆ ਸੀ ਤੇ ਮੈਂ ਕਾਂ ਦੀ ਜੂਨ 'ਚ ਸੀ। ਮੈਂ ਜਾ ਕੇ ਉੱਥੇ ਠੂੰਗਾ ਮਾਰਨ ਲੱਗ ਪਿਆ। ਇੱਕ ਵਾਰੀ ਮੈਂ ਇੰਨੀ ਡੂੰਘੀ ਠੁੱਕ ਮਾਰ ਬੈਠਾ, ਇਹਦੇ ਦਰਦ ਹੋਇਆ, ਇਹ ਡਿੱਗ ਪਈ ਤੇ ਮੈਂ ਵੀ ਹੇਠਾਂ ਆ ਕੇ ਮਰ ਗਿਆ ਤੇ ਇਹ ਵੀ ਮਰ ਗਈ। ਜਨਮ ਸਾਡਾ ਇਕੱਠਾ ਹੀ ਹੋਇਆ, ਉਹ ਸਜ਼ਾ ਜਿਹੜੀ ਮੈਂ ਭੁਗਤਣੀ ਸੀ, ਇਹ ਮੇਰੇ ਘਰ ਵਿੱਚ ਆਈ ਤੇ ਹੁਣ ਇਹ ਠੂੰਗਾ ਮਾਰਦੀ ਹੈ ਮੇਰੇ, ਜਿਵੇਂ ਮੈਂ ਇਹਦੇ ਸਰੀਰ ਤੇ ਠੂੰਗਾ ਮਾਰੀਆਂ ਸੀ ਨਾ, ਉਵੇਂ ਇਹ ਹੁਣ ਠੂੰਗਾ ਮਾਰਦੀ ਹੈ। ਉਹ ਮੈਂ ਸਜ਼ਾ ਭੁਗਤ ਰਿਹਾ, ਮੇਰਾ ਜੋਤਿਸ਼ ਦੱਸਦਾ ਹੈ। ਉਹ ਕਹਿਣ ਲੱਗੇ, ਜੀ ਫਿਰ ਬਦਲਦੇ ਨਹੀਂ ਕਰਮ? ਪੰਡਤ ਜੀ ਕਹਿਣ ਲੱਗੇ, ਮੈਂ ਤਾਂ ਦੱਸ ਸਕਦਾ ਵੀ ਤੇਰੇ ਆਉਣ ਵਾਲਾ ਸਮਾਂ ਇਹੋ ਜਿਹਾ ਹੈ, ਪਰ ਬਦਲੂ ਇਹਨੂੰ ਕੌਣ? ਕਹਿਣ ਲੱਗਾ, ਬਦਲੂ ਤੇ ਗੁਰੂ ਨਾਨਕ ਸਾਹਿਬ ਪਾਤਸ਼ਾਹ ਜੀ ਬਦਲਣਗੇ, ਜਿਹਨੇ ਤੈਨੂੰ ਗਿਆਨ ਦੇਣਾ ਹੈ। ਗੁਰੂ ਸਾਹਿਬ ਬਦਲ ਸਕਦੇ ਆ। ਅਸੀਂ ਗੁਰੂ ਦੀ ਗੋਦ 'ਚ ਆਉਂਦੇ ਨਾ, ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਸਮਰੱਥ ਨੇ। ਲਿਖਿਆ, ਇੱਕ ਪੁੱਤਰ ਨਹੀਂ ਸੀ, ਦੇ ਤੇ ਸੱਤ ਪੁੱਤਰ। ਕਿਆ ਬਾਤ ਹੈ! ਤੇ ਸਤਿਗੁਰੂ ਜੀ ਨੇ ਨਾ ਸੱਤ ਮੁੱਠਾਂ ਭਰ ਕੇ ਰਾਜ ਭਾਗ ਦੀਆਂ ਰੋਕ ਦਿੱਤਾ। ਕਹਿਣ ਲੱਗੇ, ਸਤਿਗੁਰੂ ਜੀ, ਤੁਸੀਂ ਤਾਂ ਸਾਰਾ ਕੁਝ ਇਹਨਾਂ ਨੂੰ ਦੇਈ ਜਾਂਦੇ ਹੋ, ਸੱਤ ਮੁੱਠਾਂ ਭਰ ਕੇ ਰਾਜ ਭਾਗ ਦਿੱਤਾ ਸੀ, ਤੇ ਜੇ ਕਿਤੇ ਥੋੜ੍ਹਾ ਜਿਹਾ ਹੋਰ ਵੰਡੀ ਜਾਂਦੇ ਤੇ ਸਾਰੀ ਦੁਨੀਆ ਤੇ ਮੁਗਲਾਂ ਦਾ ਰਾਜ ਹੋਣਾ ਸੀ।
ਅੱਜ ਉਸ ਗੁਰੂ ਦੀ ਗੋਦ ਵਿੱਚ ਬੈਠੇ ਹਾਂ, ਜਿੱਥੇ ਆ ਕੇ ਨਾ ਮੁਰਝਾਏ ਹੋਏ ਫੁੱਲ ਵੀ ਖਿੜ ਜਾਂਦੇ ਆ। ਸਤਿਗੁਰੂ ਜੀ ਕਹਿੰਦੇ ਕਦੇ ਹੌਸਲਾ ਨਾ ਛੱਡੀਂ। ਇੱਕ ਗੱਲ ਬੜੀ ਸਪਸ਼ਟ ਹੈ, ਹੌਸਲਾ ਨਾ ਛੱਡਿਓ। ਢਹੇ ਹੋਏ ਮਕਾਨ ਦੀਆਂ ਇੱਟਾਂ ਲੋਕ ਚੁੱਕ ਕੇ ਲੈ ਜਾਂਦੇ ਨੇ। ਇਹ ਗੱਲ ਯਾਦ ਰੱਖਿਓ, ਬਹੁਤ ਕੰਮ ਆਉਣੀ ਗੱਲ ਹੈ। ਆਪਾਂ ਹੌਸਲਾ ਢਾਹ ਕੇ ਬਹਿ ਗਏ ਨਾ, ਢਹੇ ਹੋਏ ਮਕਾਨ ਦੀਆਂ ਇੱਟਾਂ ਲੋਕ ਚੱਕ ਕੇ ਲੈ ਜਾਂਦੇ ਆ, ਹੌਸਲਾ ਰੱਖ ਕੇ ਖੜ੍ਹੇ ਰਹੋ। ਇਸ ਵਾਸਤੇ ਅਸੀਂ ਗੁਰੂ ਚਰਨਾਂ ਨਾਲ ਜੁੜੇ ਹਾਂ ਤੇ ਸਤਿਗੁਰੂ ਸਾਡੇ ਸਿਰ ਤੇ ਹੱਥ ਰੱਖਣ। ਪਾਤਸ਼ਾਹ ਜੀ, ਅਸੀਂ ਭੁੱਲਣਹਾਰ ਹਾਂ, ਅਸੀਂ ਗਲਤੀਆਂ ਕਰਦੇ ਹਾਂ, ਬਹੁਤ ਸਾਰੀਆਂ ਗਲਤੀਆਂ ਕਰਦੇ ਹਾਂ। ਤੇ ਕਈ ਵਾਰ ਨਾ ਅਸੀਂ ਆਪਣੇ ਆਪ ਨੂੰ ਗਲਤ ਵੀ ਨਹੀਂ ਸਮਝਦੇ, ਅਸੀਂ ਕਹਿੰਦੇ ਅਸੀਂ ਤਾਂ ਠੀਕ ਹੈ, ਜੋ ਕੁਛ ਕਰ ਰਹੇ ਹਾਂ ਠੀਕ ਕਰ ਰਹੇ ਹਾਂ। ਪਰ ਸਤਿਗੁਰੂ ਸਾਡੇ ਇੱਕ ਇੱਕ ਗੱਲ ਨੂੰ ਜਾਣਦੇ ਆ ਤੇ ਉਹ ਫਿਰ ਉਸ ਨੂੰ ਤਬਦੀਲ ਕਿਵੇਂ ਕਰਨਾ, ਸਾਡੇ ਅੰਦਰੋਂ ਵਿਕਾਰ ਕਿਵੇਂ ਕੱਢਣੇ ਨਾ, ਸਾਨੂੰ ਸੱਚ ਦੇ ਮਾਰਗ ਤੇ ਚੱਲਣ ਦੀ ਪ੍ਰੇਰਣਾ ਕਿਵੇਂ ਦੇਣੀ ਹੈ, ਅਗਿਆਨਤਾ ਦੇ ਹਨੇਰੇ ਵਿੱਚ ਭਟਕਦਿਆਂ ਨੂੰ ਕਿਵੇਂ ਗਿਆਨ ਵੱਲ ਲਿਜਾਣਾ। ਮੈਨੂੰ ਇੱਕ ਨੇ ਸਵਾਲ ਕੀਤਾ ਸੀ, ਥੋੜ੍ਹੇ ਦਿਨ ਹੋ ਗਏ, ਉਹ ਕਹਿੰਦੇ ਸ਼ਹੀਦਾਂ ਦੇ ਜੋਤ ਕਿਉਂ ਲੱਗਦੀ ਹੈ, ਇੱਥੇ ਕਿਉਂ ਨਹੀਂ ਲੱਗਦੀ? ਉਹ ਘਿਓ ਲੈ ਕੇ ਆਇਆ, ਉਹ ਕਹਿਣ ਲੱਗਿਆ ਕਿ ਜੋਤ ਕਿਉਂ ਨਹੀਂ ਲਾਉਂਦੇ ਤੁਸੀਂ? ਮੈਨੂੰ ਕੱਲ੍ਹ ਵੀ ਕਿਸੇ ਨੇ ਫੋਨ ਕਰਕੇ ਵੀ ਕਿਹਾ, ਕਹਿੰਦਾ ਮੇਰੀ ਗੱਲ ਦਾ ਜਵਾਬ ਤੁਸੀਂ ਦਿੱਤਾ ਨਹੀਂ। ਮੈਂ ਕਿਹਾ ਕਿਤੇ ਕਥਾ 'ਚ ਹੀ ਦਿਓ। ਉਹ ਕਹਿਣ ਲੱਗਾ ਜੋਤ ਕਿਉਂ ਨਹੀਂ ਲਾਉਂਦੇ, ਉੱਥੇ ਕਿਉਂ ਜੋਤ ਲੱਗਦੀ ਹੈ? ਮੈਂ ਕਿਹਾ ਜਿੱਥੇ ਸ਼ਹੀਦਾਂ ਦੀ ਜਗ੍ਹਾ ਨਾ, ਉੱਥੇ ਸ਼ਹੀਦਾਂ ਨੇ ਸ਼ਹੀਦੀ ਦਿੱਤੀ ਹੈ। ਤੇ ਉਹਨਾਂ ਨੇ ਇਹ ਗੱਲ ਕਹੀ ਹੈ ਵੀ ਜਦੋਂ ਧਰਮ ਦਾ ਦੀਵਾ ਡਾਵਾਂਡੋਲ ਹੋਇਆ ਨਾ, ਉਹ ਮੈਂ ਸ਼ਹੀਦੀ ਦੇ ਕੇ ਉਸ ਦੀਵੇ ਨੂੰ ਫਿਰ ਜਗਦਾ ਰੱਖਿਆ। ਇਸ ਵਾਸਤੇ ਉੱਥੇ ਜੋਤ ਜਗ ਰਹੀ ਹੈ। ਤੇ ਮੈਂ ਜੋਤ ਦਾ ਪੁਜਾਰੀ ਨਹੀਂ, ਕਿਉਂਕਿ ਜੋਤ ਜਿਹੜੀ ਹੈ, ਮੈਂ ਨਹੀਂ ਮੰਨਦਾ ਵੀ ਜੋਤ ਜਗਾਉਣੀ ਚਾਹੀਦੀ ਹੈ। ਠੀਕ ਹੈ, ਉੱਥੇ ਸ਼ਹੀਦਾਂ ਦੀ ਜਗ੍ਹਾ ਤੇ ਜਗਦੀ ਹੈ, ਅਖੰਡ ਪਾਠਾਂ ਦੇ ਨਾਲ ਲੋਕ ਜਗਾ ਦਿੰਦੇ ਆ, ਨਹੀਂ ਜਗਾਉਣੀ ਚਾਹੀਦੀ। ਅਕਾਲ ਤਖਤ ਸਾਹਿਬ ਜੀ ਦਾ ਹੁਕਮ ਹੈ। ਬੜਾ ਲੰਮਾ ਸਮਾਂ ਲੱਗਿਆ ਰਹਿਤ ਮਰਜ਼ਾਦਾ ਬਣਾਉਣ ਵਾਸਤੇ। ਅੱਜ ਤੇ ਅਸੀਂ ਪੜ੍ਹਦੇ ਨਹੀਂ, ਅਸੀਂ ਗੁਰੂ ਘਰਾਂ ਦੇ ਵਿੱਚ ਉਹ ਮਰਜ਼ਾਦਾ ਲੈ ਕੇ ਨਹੀਂ ਆਉਂਦੇ, ਮਨ ਦੀਆਂ ਮਰਜ਼ੀਆਂ ਕਰਦੇ ਅਸੀਂ। ਜੇ ਉਹ ਕਿਤੇ ਰਹਿਤ ਮਰਜ਼ਾਦਾ ਲਾਗੂ ਹੋ ਜੇ ਨਾ, ਜਿਹੜੀ ਕੌਮ ਦਾ ਸੰਵਿਧਾਨ ਨਹੀਂ ਕੋਈ, ਜਿਹੜੇ ਦੇਸ਼ ਦਾ ਕੋਈ ਸੰਵਿਧਾਨ ਨਹੀਂ, ਉਹ ਦੇਸ਼ ਨਹੀਂ ਚੱਲ ਸਕਦਾ। ਜਿਹੜੀ ਕੌਮ ਦਾ ਕੋਈ ਸੰਵਿਧਾਨ ਨਾ ਹੋਵੇ, ਉਹ ਕੌਮ ਨਹੀਂ ਚੱਲ ਸਕਦੀ। ਸਾਡਾ ਸੰਵਿਧਾਨ ਅਕਾਲ ਤਖਤ ਸਾਹਿਬ ਨੇ ਤਿਆਰ ਕੀਤਾ, ਰਹਿਤ ਮਰਜ਼ਾਦਾ, ਤੇ ਅਸੀਂ ਉਹਨੂੰ ਵੀ ਛੱਡੀ ਬੈਠੇ ਹਾਂ। ਜਿੱਦੇ ਰਹਿਤ ਮਰਜ਼ਾਦਾ ਲਾਗੂ ਹੋ ਗਈ, ਅਸੀਂ ਜੋਤਾਂ ਜਗਾਉਣੋਂ ਹਟ ਜਾਂਗੇ। ਸ਼ਹੀਦ ਇਹ ਗੱਲ ਕਹਿੰਦਾ ਵੀ ਜਿੱਥੇ ਮੈਂ ਸ਼ਹੀਦੀ ਦਿੱਤੀ, ਮੈਂ ਤਾਂ ਸ਼ਹੀਦੀ ਦਿੱਤੀ ਹੈ, ਉਦੋਂ ਧਰਮ ਦਾ ਦੀਵਾ ਕੋਈ ਡਾਵਾਂਡੋਲ ਹੋ ਰਿਹਾ ਸੀ, ਮੈਂ ਸ਼ਹੀਦੀ ਦੇ ਕੇ ਉਹਨੂੰ ਜਗਦਾ ਰੱਖਿਆ, ਉੱਥੇ ਜੋਤ ਜਗ ਰਹੀ ਹੈ। ਪਾਤਸ਼ਾਹ ਕਿਰਪਾ ਕਰਨ।
ਉਹਨਾਂ ਸ਼ਹੀਦਾਂ ਦੇ ਪਹਿਰੇ 'ਚ ਅੱਜ ਚੁਪਹਿਰਾ ਸਮਾਗਮ ਹੋਣਾ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਅਗਵਾਈ ਕਰਨਗੇ, ਸ਼ਹੀਦਾਂ ਸਿੰਘਾਂ ਦਾ ਪਹਿਰਾ ਹੋਣਾ ਹੈ ਤੇ ਤਕਰੀਬਨ ਅੱਜ 12 ਵਜੇ ਤੋਂ 4 ਵਜੇ ਤੱਕ ਇਹ ਸਮਾਗਮ ਚੱਲਣੇ ਹੈ। ਸਾਰੀਆਂ ਸੰਗਤਾਂ ਨੂੰ ਬੇਨਤੀ ਹੈ, ਵੱਧ ਤੋਂ ਵੱਧ ਹਾਜ਼ਰੀਆਂ ਭਰ ਕੇ, ਕਿਉਂਕਿ ਬਜ਼ੁਰਗ ਆਉਂਦੇ ਸੀ ਗੁਰਦੁਆਰੇ ਪਹਿਲਾਂ, ਬੀਬੀਆਂ ਆਉਂਦੀਆਂ ਸੀ, ਨੌਜਵਾਨ ਘੱਟ ਆਉਂਦੇ ਸੀ, ਪਰ ਸਤਿਗੁਰੂ ਜੀ ਨੇ ਕਿਰਪਾ ਕੀਤੀ, ਹੁਣ ਨੌਜਵਾਨ ਬੱਚੇ ਬੱਚੀਆਂ ਗੁਰੂ ਘਰ 'ਚ ਹਾਜ਼ਰੀਆਂ ਭਰਨ ਲੱਗ ਪਈਆਂ। ਕਿਸੇ ਬਹਾਨੇ ਆਪਾਂ ਗੁਰੂ ਨਾਲ ਜੁੜਨਾ ਹੈ। ਜਿਹੜੀ ਘੜੀ ਜੁੜ ਗਈ ਸਾਡੀ, ਉਹੀ ਘੜੀ ਸੁਲੱਖਣੀ ਹੈ, ਉਹੀ ਦਿਨ ਚੰਗਾ ਹੈ। ਆਪਾਂ ਇੱਥੋਂ ਹੀ ਸ਼ੁਰੂ ਕੀਤਾ ਸੀ, ਇੱਥੇ ਆ ਕੇ ਸਮਾਪਤੀ ਕਰਨੀ ਹੈ। ਉਹ ਦਿਨ ਚੰਗਾ ਹੈ, ਉਹ ਵਾਰ ਚੰਗਾ ਹੈ, ਉਹ ਘੜੀ ਚੰਗੀ ਹੈ, ਜਿਹੜੇ ਦਿਨ ਅਸੀਂ ਸਤਿਗੁਰੂ ਜੀ ਦੇ ਚਰਨਾਂ ਨਾਲ ਜੁੜ ਗਏ, ਬਾਣੀ ਨਾਲ ਜੁੜ ਗਏ, ਸਿਮਰਨ ਨਾਲ ਜੁੜ ਗਏ, ਸਤਸੰਗਤ ਨਾਲ ਜੁੜ ਗਏ। ਸਤਿਗੁਰੂ ਕਿਰਪਾ ਕਰਨ। ਭੁੱਲਾਂ ਚੁੱਕਾਂ ਦੀ ਖਿਮਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।